ਹਾਂਜੀ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਨਗਰ ਘਸੋਖਾਨਾ, ਜ਼ਿਲ੍ਹਾ ਬਠਿੰਡਾ ਦੀ ਸਾਧ ਸੰਗਤ ਘਸੋਖਾਨਾ ਦੇ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ 'ਚ ਇਕੱਤਰ ਹੋਈ ਹੈ ਜੀ। ਸੋ ਇੱਥੇ ਮਹਾਂਪੁਰਖਾਂ ਦੀ ਬਰਸੀ ਮਨਾਈ ਜਾਂਦੀ ਆਏ ਸਾਲ, ਸੰਤ ਬਾਬਾ ਸਰਵਣ ਦਾਸ ਜੀ। ਸੋ 4 ਸਤੰਬਰ ਦਿਨ ਬੁੱਧਵਾਰ ਨੂੰ ਬਰਸੀ ਦੇ ਭੋਗ ਪੈਣੇ ਆ। ਸੋ ਸ਼ਾਮ ਨੂੰ 4 ਸਤੰਬਰ ਦਿਨ ਬੁੱਧਵਾਰ, ਆਉਣ ਵਾਲੀ 4 ਸਤੰਬਰ, ਨੌਵਾਂ ਮਹੀਨਾ, ਸੋ ਸ਼ਾਮ ਨੂੰ 5 ਵਜੇ ਲੱਕੀ ਡਰਾਅ ਕੱਢੇ ਜਾਣੇ ਆ। ਸੋ ਪ੍ਰਬੰਧਕਾਂ ਵੱਲੋਂ ਇਹ ਇਨਾਮ ਰੱਖੇ ਗਏ ਆ। ਸੋ ਇਹਦਾ ਮਕਸਦ ਵੀ ਕੀ ਹੈ? ਕਿਉਂਕਿ ਨਗਰ ਬਹੁਤ ਛੋਟਾ ਜਿਹਾ ਵੀ ਸਾਧ ਸੰਗਤ, ਮੈਂ ਦੱਸ ਦਿਆਂ ਆਪ ਜੀ ਨੂੰ, ਇਹ ਤੋਂ ਪਹਿਲਾਂ ਲੰਗਰ ਹਾਲ ਬਣਾਇਆ ਨਗਰ ਨੇ, ਬਹੁਤ ਵੱਡਾ ਹੰਭਲਾ ਮਾਰਿਆ, 36-37 ਲੱਖ ਰੁਪਈਆ ਇਕੱਠਾ ਕਰਕੇ ਲਾ ਦਿੱਤਾ। ਸੋ ਹੁਣ ਦਰਬਾਰ ਹਾਲ ਉੱਪਰ ਸ਼ੁਰੂ ਆ, ਉਸਾਰੀ ਦੇ ਅਧੀਨ ਹੈ। ਸੋ ਉਹਦਾ ਮਾਡਲ ਮੈਂ ਕਹੂੰਗਾ ਵੀਰ ਨੂੰ ਦਿਖਾ ਦੇਣਾ, ਮਾਡਲ ਦਰਬਾਰ ਸਾਹਿਬ ਦਾ ਜੀ। ਸੋ ਉਹ 'ਤੇ ਬਹੁਤ ਜ਼ਿਆਦਾ ਪੈਸਾ ਲੱਗਣਾ ਹੈ। ਸੋ ਨਗਰ ਬਹੁਤ ਛੋਟਾ ਜਿਹਾ ਹੈ। ਅਸੀਂ ਤਾਂ ਸਿਰਫ ਇੱਕ ਆਪ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ, ਸਾਰਾ ਨਗਰ ਨਿਵਾਸੀ ਸੰਗਤਾਂ ਜੋ ਬੈਠੀਆਂ, ਕਿ ਆਪ ਜੀ ਕਿਰਪਾ ਕਰਕੇ ਇਸ ਨੂੰ ਤੁਸੀਂ ਇਕੱਲਾ ਲੋਟਰੀ ਸਮਝ ਕੇ ਨਹੀਂ ਮਤਲਬ ਪਾਉਣਾ, ਤਾਂ ਤੁਸੀਂ ਇੱਕ ਦਾਨ ਪਾਤਰ ਸਮਝ ਕੇ, ਇੱਕ ਦਸਵੰਧ ਸਮਝ ਕੇ ਤੁਸੀਂ ਸਾਡੀ ਮਦਦ ਕਰਨੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਤੁਸੀਂ ਆਪਣੀਆਂ ਪਰਚੀਆਂ ਕਟਵਾ ਕੇ, ਇਹ ਇਨਾਮ ਵੀ ਚਲੋ ਕਿਸਮਤ ਨਾਲ ਮਿਲਦਾ ਹੈ, ਇਹ ਇਨਾਮ ਪ੍ਰਾਪਤ ਕਰਨ ਦੀ ਵੀ ਕੋਸ਼ਿਸ਼ ਕਰੋ ਤੇ ਵੱਧ ਤੋਂ ਵੱਧ ਤੁਸੀਂ ਇਸ ਨਗਰ ਦੀ ਮਦਦ ਵੀ ਕਰੋ। ਸੋ ਹੁਣ ਵੱਖ-ਵੱਖ ਜੋ ਪ੍ਰਾਈਜ਼ ਨੇ, ਉਹ ਕਿਵੇਂ ਕਿਵੇਂ ਇਨਾਮ ਕਿਵੇਂ ਕਿਵੇਂ, ਮੈਂ ਉਹਨਾਂ ਦਾ ਵੇਰਵਾ ਆਪ ਸੰਗਤਾਂ ਨੂੰ ਦੇਣ ਲੱਗਿਆ। ਸੋ ਜੋ ਪਹਿਲਾ ਇਨਾਮ ਹੈ ਜੀ, ਉਹ ਸਕੂਟਰੀ ਹੈ ਬੈਟਰੀ ਵਾਲੀ, ਪਹਿਲਾ ਇਨਾਮ। ਦੂਸਰਾ ਇਨਾਮ ਹੈ ਜੀ ਜੋ ਫਰਿੱਜ 180 ਲੀਟਰ ਵਾਲਾ, ਵਰਲਪੂਲ ਕੰਪਨੀ ਦਾ ਬਹੁਤ ਵਧੀਆ ਫਰਿੱਜ ਇਹਨਾਂ ਸੰਗਤਾਂ ਨੇ ਖਰੀਦਿਆ ਜੀ। ਸੋ ਤੀਸਰਾ ਜੋ ਪ੍ਰਾਈਜ਼ ਆ ਸਾਡੇ ਕੋਲੇ ਵਾਸ਼ਿੰਗ ਮਸ਼ੀਨ, ਸੋ ਉਹ ਵੀ ਵਰਲਪੂਲ ਕੰਪਨੀ ਦੀ ਹੈ ਜੀ, 7.5 ਲੀਟਰ ਦੀ। ਚੌਥਾ LED 32 inch. ਸੋ ਪੰਜਵਾਂ ਇਨਾਮ ਹੈਗਾ ਜੀ ਕੂਲਰ। ਸੋ ਛੇਵਾਂ ਇਨਾਮ ਜੂਸਰ ਸੁਜਾਤਾ ਕੰਪਨੀ ਦਾ। ਸੋ ਸੱਤਵਾਂ ਇਨਾਮ ਹੈਗਾ ਬੂਫਰ, ਅੱਠਵਾਂ ਪੱਖਾ ਸਟੈਂਡਿੰਗ ਵਾਲਾ, ਨੌਵਾਂ ਪੱਖਾ ਛੱਤ ਵਾਲਾ, 10ਵਾਂ ਇਨਾਮ ਦੇ ਵਿੱਚ ਦੋ ਪਲਾਸਟਿਕ ਦੀਆਂ ਕੁਰਸੀਆਂ, ਦੋ ਪੀਸ। 11ਵਾਂ ਇਨਾਮ ਹੋਏਗਾ ਜੀ ਕੈਂਪਰ ਪਾਣੀ ਵਾਲਾ ਤੇ 12ਵੇਂ ਇਨਾਮ 'ਚ ਇਹਨਾਂ ਪ੍ਰਬੰਧਕਾਂ ਨੇ 10 ਪ੍ਰੈਸਾਂ ਕੱਢਣੀਆਂ ਜੀ। ਪਰ ਇਹ ਮੈਂ ਦੱਸ ਦੇਵਾਂ ਵੀ ਇੱਕ ਪਰਚੀ ਤੇ ਇੱਕ ਪ੍ਰੈਸ ਮਿਲੇਗੀ। ਸੋ ਟੋਟਲ 21 ਇਨਾਮ ਜਿਹੜੇ ਹੈ ਕੱਢੇ ਜਾਣੇ ਹਨ। ਸੋ ਆਪਣੀ ਕਿਸਮਤ ਵੀ ਅਜ਼ਮਾਓ ਤੇ ਇਸ ਨਗਰ ਦੀ, ਇਸ ਗੁਰੂ ਘਰ ਦੀ ਮਦਦ ਵੀ ਕਰੋ, ਆਪਣਾ ਦਸਵੰਧ ਵੀ ਸਫਲਾ ਕਰੋ। ਸੋ ਜੋ ਪਰਚੀ ਆ ਉਹ 300 ਰੁਪਏ ਰੱਖਿਆ ਗਿਆ ਹੈ, ਦੋ ਪਰਚੀਆਂ ਦਾ 500 ਰੁਪਏ ਰੱਖਿਆ ਗਿਆ ਹੈ। ਸੋ ਪੰਜ ਪਰਚੀਆਂ ਦਾ 1000 ਰੁਪਈਆ। ਉਹਦੇ ਲਈ ਸ਼ਰਤ ਇਹ ਹੈ ਵੀ ਜਿਹੜੀਆਂ ਪੰਜ ਪਰਚੀਆਂ ਹੈ, ਉਹਦਾ ਜਿਹੜਾ 1000 ਰੁਪਈਆ ਹੈ, ਉਹ ਸਿਰਫ ਇੱਕ ਨਾਮ ਤੇ ਹੋਣੀਆਂ ਚਾਹੀਦੀਆਂ ਪੰਜ ਪਰਚੀਆਂ। ਤੇ ਬਾਕੀ ਮੈਂ ਖਾਸ ਤੌਰ ਤੇ ਬੇਨਤੀ ਕਰਾਂ ਸਾਡੇ ਜੋ NRI ਵੀਰਾਂ ਨੂੰ, ਉਹ ਵੱਧ ਤੋਂ ਵੱਧ ਕਿਰਪਾ ਕਰਕੇ ਇਸ ਨਗਰ ਦੀ ਮਦਦ ਕਰਕੇ ਆਪਣੇ ਦਸਵੰਧ ਸਫਲੇ ਕਰੋ। ਸੋ NRI ਵੀਰ ਉਹ ਜ਼ਰੂਰ ਕਿਰਪਾ ਕਰਕੇ ਤੁਸੀਂ ਸਾਰੇ ਵੱਧ ਤੋਂ ਵੱਧ ਪਰਚੀਆਂ ਆਨਲਾਈਨ ਤੁਸੀਂ ਕਟਵਾਓ। ਅਸੀਂ ਗੂਗਲ ਪੇ ਦੇ ਨੰਬਰ ਆ ਜੋ ਅਸੀਂ ਉਹ ਦਿੱਤੇ ਹੋਏ ਆ। ਸੋ ਬਾਕੀ ਮੈਂ ਸਾਰੀ ਸੰਗਤ ਨੂੰ ਦੱਸ ਦੇਵਾਂ ਵੀ ਜੋ ਇਹ ਜਿੰਨਾ ਵੀ ਪੈਸਾ ਇਕੱਤਰ ਹੋਣਾ ਹੈ ਇਸ ਫੰਕਸ਼ਨ ਦੇ ਵਿੱਚ, ਇਸ ਸਮਾਗਮ ਦੇ ਵਿੱਚ, ਇਸ ਲਾਟਰੀ ਡਰਾਅ ਦੇ ਵਿੱਚ, ਉਹਦਾ ਪਾਈ ਪਾਈ ਸਾਰਾ ਪੈਸਾ ਜੋ ਦਰਬਾਰ ਸਾਹਿਬ ਤੇ ਲਾਇਆ ਜਾਣਾ, ਪ੍ਰਬੰਧਕਾਂ ਵੱਲੋਂ ਬਕਾਇਦਾ ਉਹਦਾ ਹਿਸਾਬ ਦਿੱਤਾ ਜਾਣਾ ਹੈ। ਸੋ ਇਹ ਸਾਰਿਆਂ ਨੂੰ ਹੱਥ ਜੋੜ ਕੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਪਿੰਡ ਘਸੋਖਾਨਾ, ਜ਼ਿਲ੍ਹਾ ਬਠਿੰਡਾ, ਸੋ ਯਾਦ ਰੱਖਣਾ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਤੁਸੀਂ ਦਾਨ ਪਾਤਰ ਦੇ ਕੇ ਆਪਣਾ ਤੁਸੀਂ ਸਾਰੇ ਆਪਣਾ ਦਸਵੰਧ ਸਫਲਾ ਕਰੋ ਜੀ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।